ਅੰਮ੍ਰਿਤਸਰ ਪਿੰਡ ਬਾਸਰਕੇ ਵਿਖੇ ਵੱਡਾ ਗੁਰਦੁਆਰਾ ਸਾਹਿਬ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਗਰ ਕੀਰਤਨ ਕੱਢਿਆ ਗਿਆ। ਪਿੰਡ ਕੁਮਾਨਪੁਰਾ, ਪਿੰਡ ਬਾਸਰਕੇ, ਭੈਣੀ ਡੇਰਾ ਬਾਬਾ ਦੰਦੂ ਰਾਮ ਜੀ, ਮਹੰਤ ਬਲਦੇਵ ਰਾਜ ਵੈਰਾਗੀ ਸਮੂਹ ਸਾਧ ਸੰਤਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ, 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 ਵਾਹਿਗੁਰੂ।
ਤੇ ਮਹੰਤ ਬਲਦੇਵ ਰਾਜ ਬੈਰਾਗੀ, ਪਿੰਡ ਗੁਮਾਨਪੁਰੇ ਤੋਂ। ਇਹ ਜੋ ਸਾਲਾਨਾ ਨਗਰ ਕੀਰਤਨ ਆ, ਸਾਡੇ ਦੋ ਪਿੰਡਾਂ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ, ਜਿਵੇਂ ਕਿ ਬਾਸਰਕਾ ਭੈਣੀ, ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਇਹ ਸਾਲਾਨਾ ਨਗਰ ਕੀਰਤਨ ਪਿੰਡ ਬਾਸਰਕੇ ਤੋਂ ਗੁਰਦੁਆਰਾ ਭਾਈ ਲਾਲੋ ਜੀ ਦੇ ਗੁਰਦੁਆਰੇ ਸਾਹਿਬ ਤੋਂ ਆਰੰਭ ਹੋ ਕੇ ਬਾਸਰਕਾ, ਭੈਣੀ, ਗੁਮਾਨਪੁਰੇ ਤੋਂ ਹੁੰਦਾ ਹੋਇਆ ਨਗਰ ਕੀਰਤਨ ਡੇਰਾ ਬਾਬਾ ਦੰਦੂ ਰਾਮ ਜੀ ਵਿਖੇ ਪਹੁੰਚਿਆ, ਜਿੱਥੇ ਸੰਗਤਾਂ ਦੇ ਸਹਿਯੋਗ ਦੇ ਨਾਲ ਆਈਆਂ ਹੋਈਆਂ ਸੰਗਤਾਂ ਵਾਸਤੇ ਗੁਰੂ ਕੇ ਅਤੁੱਟ ਲੰਗਰ, ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ, ਪੰਜਾਂ ਪਿਆਰਿਆਂ ਦਾ ਸਤਿਕਾਰ ਸੰਗਤਾਂ ਦੇ ਸਹਿਯੋਗ ਦੇ ਨਾਲ ਕੀਤਾ ਗਿਆ। ਸੋ ਸੰਗਤ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ, ਸਤਿਗੁਰ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਸਾਨੂੰ ਅੱਗੇ ਤੋਂ ਵੀ ਇਹ ਗੁਰੂਆਂ ਦੇ ਦਿਨ ਦਿਹਾੜ ਮਨਾਉਣ ਦੀ ਕਿਰਪਾ ਕਰਨ, ਉੱਦਮ ਬਖਸ਼ਣ, ਰਹਿਮਤਾਂ ਬਖਸ਼ਣ। ਸਾਡੇ ਨਗਰਾਂ ਦੀ ਸੰਗਤ ਦਾ, ਦੂਰੋਂ ਪ੍ਰਦੇਸੋਂ, ਦੇਸੋਂ ਆਈਆਂ ਸੰਗਤਾਂ ਦਾ ਵੀ ਮਹਾਰਾਜ ਭਲਾ ਕਰਨ, ਚੜ੍ਹਦੀਆਂ ਕਲਾ ਕਰਨ ਤੇ ਰਹਿਮਤਾਂ ਬਖਸ਼ਣ। ਸਾਡੇ ਨਗਰਾਂ ਦੀ ਚੜ੍ਹਦੀ ਕਲਾ ਰਵੇ, ਸਲੂਕ ਬਣਿਆ ਰਵੇ ਜੀ। ਤੇ ਸੰਗਤਾਂ ਨੂੰ ਲੱਖ ਲੱਖ ਕਰੋੜ ਕਰੋੜ ਵਧਾਈਆਂ ਦਿੰਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਹੈ ਬਾਬਾ ਗੁਰਦੇਵ ਸਿੰਘ ਜੀ, ਪਿੰਡ ਭੈਣੀ ਤੋਂ। ਇਹ ਜਿਹੜਾ ਨਗਰ ਕੀਰਤਨ ਆ, ਇਹ ਹਰ ਸਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਮਾਘੀ ਦੇ ਪਵਿੱਤਰ ਦਿਹਾੜੇ ਤੇ ਕੱਢਿਆ ਜਾਂਦਾ ਹੈ। ਦੋਵੇਂ ਪਿੰਡ ਸਾਂਝਾ, ਪਿੰਡ ਬਾਸਰਕੇ ਤੇ ਭੈਣੀ, ਇੱਕੋ ਹੀ ਨਗਰ ਕੀਰਤਨ ਸਾਲ ਦੇ ਵਿੱਚ ਕੱਢਦੇ ਆ। ਸਤਿਗੁਰੂ ਦੀ ਕਿਰਪਾ ਦੇ ਨਾਲ ਹਰ ਸਾਲ ਨਗਰ ਕੀਰਤਨ ਅੰਮ੍ਰਿਤ ਵੇਲੇ ਤੋਂ ਆਰੰਭ ਹੋ ਕੇ ਪੜਾਅ ਦਰ ਪੜਾਅ ਕਰਦਾ ਹੋਇਆ ਇਸ ਵੇਲੇ ਡੇਰਾ ਬਾਬਾ ਦੰਦੂ ਰਾਮ ਮਹੰਤ ਬਾਬਾ ਬਲਦੇਵ ਰਾਜ ਜੀ ਵੈਰਾਗੀ ਉਹਨਾਂ ਦੇ ਡੇਰੇ ਤੇ ਪਹੁੰਚਾ ਆ। ਬੜੀ ਉਤਸ਼ਾਹ ਦੇ ਨਾਲ ਉਹਨਾਂ ਨੇ ਪੰਜਾਂ ਪਿਆਰਿਆਂ ਨੂੰ ਸਨਮਾਨਿਤ ਕੀਤਾ ਆ। ਸੰਗਤਾਂ ਵਾਸਤੇ ਗੁਰੂ ਕੇ ਲੰਗਰ ਅਟੁੱਟ ਵਰਤਾਏ ਗਏ ਆ। ਇਸ ਕਰਕੇ ਅਸੀਂ ਤਹਿ ਦਿਲੋਂ ਇਹਨਾਂ ਦੇ ਧੰਨਵਾਦੀ ਹਾਂ। ਤੇ ਇਹ ਜਿਹੜਾ ਗੁਰਪੁਰਬ ਆ, ਹਰ ਤਰ੍ਹਾਂ ਇਸੇ ਤਰ੍ਹਾਂ ਹੀ ਅਸੀਂ ਬੇਨਤੀ ਕਰਦੇ ਹਾਂ ਕਿ ਖੁਸ਼ੀਆਂ ਭਰਿਆ ਆਵੇ ਤੇ ਇਸੇ ਤਰ੍ਹਾਂ ਰਲ ਮਿਲ ਕੇ ਸਾਰੇ ਪ੍ਰਬੰਧਕ ਸੰਗਤਾਂ ਇਸੇ ਤਰ੍ਹਾਂ ਰਲ ਕੇ।